ਪੰਜਾਬ ਸਰਕਾਰ ਨੇ ਜੋ ਕਿਸਾਨ ਜਥੇਬੰਦੀਆਂ ਦੇ ਨਾਲ ਵਤੀਰਾ ਕੀਤਾ, ਧਰਨੇ ਤੱਕ ਢਾਹ ਦਿੱਤੇ ਗਏ ਤੇ ਉੱਥੇ ਹੀ ਹੁਣ ਹਜੇ ਵੀ ਕਿਸਾਨ ਜਥੇਬੰਦੀਆਂ ਦੇ ਮਨਾਂ ਦੇ ਵਿੱਚ ਰੋਸ ਹੈ ਤੇ ਜਿਸ ਤੋਂ ਬਾਅਦ ਸਰਕਾਰ ਦੇ ਖਿਲਾਫ ਗੁੱਸਾ ਹੋਰ ਵੀ ਫੁੱਟਦਾ ਹੋਇਆ ਨਜ਼ਰ ਆ ਰਿਹਾ ਹੈ। ਕਿਸਾਨ ਜਥੇਬੰਦੀਆਂ ਦਾ ਬਿਆਨ ਸਾਹਮਣੇ ਆ ਰਿਹਾ ਹੈ, ਵੱਖ-ਵੱਖ ਮੰਤਰੀਆਂ ਦਾ ਜਿਹੜਾ ਕਿ ਘਿਰਾਓ ਤੱਕ ਕੀਤਾ ਜਾ ਰਿਹਾ ਹੈ ਤੇ ਸਵਾਲਾਂ ਤੋਂ ਭੱਜਦੇ ਹੋਏ ਕਈ ਮੰਤਰੀ ਨਜ਼ਰ ਵੀ ਆ ਰਹੇ ਨੇ ਤੇ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਘੇਰ ਕੇ ਕਈ ਸਵਾਲ ਤੱਕ ਪੁੱਛੇ ਜਾ ਰਹੇ ਨੇ। ਤੇ ਉੱਥੇ ਹੀ ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਅਸੀਂ ਕਿਸਾਨ ਜਥੇਬੰਦੀਆਂ ਜਿਹੜੀਆਂ ਕਿ ਮਿਲ ਕੇ ਹੁਣ ਸਰਕਾਰਾਂ ਨੂੰ ਸਵਾਲ ਕਰਦੀਆਂ ਨੇ, ਪਰੰਤੂ ਉਹ ਸਵਾਲਾਂ ਤੋਂ ਭੱਜਦੇ ਹੋਏ ਨਜ਼ਰ ਆਉਂਦੇ ਨੇ। ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਵੀ ਅੜੇ ਹੋਏ ਹਾਂ। ਬੇਸ਼ੱਕ ਸਰਕਾਰ ਨੇ ਸਾਡੇ ਉੱਤੇ ਐਕਸ਼ਨ ਲਿਆ, ਉੱਥੇ ਹੀ ਸਾਡਾ ਧਰਨਾ ਜਿਹੜਾ ਕਿ ਖੇਰੂ ਖੇਰੂ ਤੱਕ ਕਰ ਦਿੱਤਾ। ਹੁਣ ਹਜੇ ਵੀ ਜਿਹੜਾ ਕਿ ਕਿਸਾਨਾਂ ਦੇ ਮਨ ਦੇ ਅੰਦਰ ਜਿਹੜਾ ਕਿ ਗੁੱਸਾ ਦੇਖਣ ਨੂੰ ਮਿਲ ਰਿਹਾ ਹੈ ਤੇ ਉੱਥੇ ਹੀ ਪੰਜਾਬ ਸਰਕਾਰ ਨੂੰ ਵੀ ਲਲਕਾਰਦੇ ਹੋਏ ਨਜ਼ਰ ਆ ਰਹੇ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਕਿਸਾਨ ਜਥੇਬੰਦੀਆਂ ਦਾ ਹੋਰ ਕੀ ਕੁਝ ਕਹਿਣਾ ਹੈ।
ਭਗਵੰਤ ਮਾਨ ਦੀ ਸਰਕਾਰ ਜੋ ਪੰਜਾਬ ਵਿਰੋਧੀ ਆ, ਜੋ ਲੋਕ ਵਿਰੋਧੀ ਆ, ਜੋ ਕਿਸਾਨ ਵਿਰੋਧੀ ਆ, ਜੋ ਮਜ਼ਦੂਰ ਵਿਰੋਧੀ ਆ, ਜੋ ਦਲਿਤ ਵਿਰੋਧੀ ਆ, ਜੋ ਵਪਾਰੀ ਵਿਰੋਧੀ ਆ, ਜੋ ਦੁਕਾਨਦਾਰ ਵਿਰੋਧੀ ਆ, ਜੋ ਵਿਦਿਆਰਥੀਆਂ ਦੇ ਵਿਰੋਧੀ ਆ, ਜੋ ਸਮਾਜ ਜੋ ਸਮਾਜ ਦਾ ਜਿਹੜਾ ਵਾ ਘਾਣ ਕਰ ਰਹੀ ਆ, ਉਸ ਦੇ ਵਿਰੋਧ ਦੇ ਵਿੱਚ ਜਿਹੜਾ ਪੂਰੇ ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਦੇ ਮੰਤਰੀਆਂ, ਖੁਦ ਮੁੱਖ ਮੰਤਰੀ ਭਗਵੰਤ ਮਾਨ ਨੂੰ ਤੇ ਇਹਦੇ ਵਿਧਾਇਕਾਂ ਨੂੰ ਪਿੰਡਾਂ 'ਚ ਲੋਕ ਵੜਨ ਨਹੀਂ ਦੇ ਰਹੇ। ਸਾਰੇ ਪੰਜਾਬ 'ਚ ਵੱਡੇ ਪੱਧਰ ਤੇ ਵਿਰੋਧ ਹੋ ਰਿਹਾ ਤੇ ਇਹਨਾਂ ਨੂੰ ਸਵਾਲ ਪੁੱਛੇ ਜਾ ਰਹੇ, ਇਹਨਾਂ ਕੋਲ ਕੋਈ ਜਵਾਬ ਨਹੀਂ ਹੈ, ਕੋਈ ਜਵਾਬ ਦੇਣ ਜੋਗਾ ਕੋਈ ਹੈ ਹੀ ਨਹੀਂ। ਮੂਕ ਦਰਸ਼ਕ ਬਣੇ ਹੋਏ ਜਿਹੜੇ ਬਾਨਵੇਂ ਚੁਰਾਨਵੇਂ ਵਿਧਾਇਕ ਹੈ, ਉਹ ਕਹਿ ਰਹੇ ਸਾਨੂੰ ਪਤਾ ਹੀ ਨਹੀਂਗਾ, ਮੁੱਖ ਮੰਤਰੀ ਨੂੰ ਪੁੱਛੋ। ਇਸ ਤਰੀਕੇ ਦਾ ਰਵੱਈਆ ਤੇ ਜਾਂ ਇਸ ਤਰੀਕੇ ਦੀ ਜਿਹੜੀ ਆ ਉਦਾਸੀਨਤਾ ਇਹਨਾਂ ਦੇ ਵਿੱਚ ਪਾਈ ਜਾ ਰਹੀ ਆ। ਇਸੇ ਤਰੀਕੇ ਦੇ ਨਾਲ ਜਿਸ ਤਰੀਕੇ ਇਹਨਾਂ ਨੇ ਖਨੌਰੀ ਸ਼ੰਭੂ ਬਾਰਡਰਾਂ ਤੇ ਜ਼ਬਰ ਕੀਤਾ ਵਾ, ਟਰਾਲੀ ਚੋਰੀਆਂ ਕਰਾਈਆਂ, ਸਮਾਨ ਚੋਰੀ ਕਰਾਇਆ, ਡੈਮੇਜ ਕਰਾਇਆ, ਜਿਸ ਤਰ੍ਹਾਂ ਪੁਲਿਸ ਰਾਜ 'ਚ ਬਦਲਿਆ, ਜਿਸ ਤਰ੍ਹਾਂ ਨਸ਼ੇ ਦਾ ਜਿਹੜਾ ਨਸ਼ਿਆਂ ਦੇ ਖਤਮ ਕਰਨਾ ਉਹਦਾ ਜਨਾਜ਼ਾ ਨਿਕਲਿਆ ਪੰਜਾਬ ਦੇ ਵਿੱਚ, ਜਿਸ ਤਰ੍ਹਾਂ ਜਿਹੜੀ ਸਿੱਖਿਆ ਕ੍ਰਾਂਤੀ ਸੀ ਉਹਦਾ ਜਿਹੜਾ ਢੰਡੋਰਾ ਪਿੱਟ ਰਿਹਾ ਸੀ ਉਹਦੀ ਜਿਹੜੀ ਫੂਕ ਨਿਕਲੀ ਆ, ਇਹ ਸਾਰਾ ਕੁਝ ਲੋਕਾਂ ਦੇ ਸਾਹਮਣੇ ਆ। ਅੱਜ ਇਹਨਾਂ ਦੇ ਖਿਲਾਫ ਇੱਕ ਜਿਹੜਾ ਪੂਰੇ ਪੰਜਾਬ ਦੇ ਪਿੰਡਾਂ ਦੇ ਵਿੱਚ ਨੈਰੇਟਿਵ ਜਿਹੜਾ ਵਾ ਉਹ ਬਣ ਗਿਆ ਵਾ, ਵਰਤਾਂਤ ਬਣਿਆ ਹੋਇਆ ਵਾ, ਲੋਕ ਇਹਨਾਂ ਨੂੰ ਨਫ਼ਰਤ ਕਰ ਰਹੇ ਆ। ਤੇ ਇਸ ਕਰਕੇ ਅਸੀਂ ਪੰਜਾਬ ਦੇ ਲੋਕਾਂ ਨੂੰ ਇਹ ਜਿਹੜਾ ਵਾ ਸੱਦਾ ਦਿੰਦੇ ਆ, ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆ ਕਿ ਜਿਸ ਤਰੀਕੇ ਦੇ ਨਾਲ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਇਹਨਾਂ ਨੂੰ ਸਵਾਲ ਪੁੱਛਣ ਦਾ ਐਲਾਨ ਕੀਤਾ ਗਿਆ ਵਾ, ਸਵਾਲ ਦਾ ਜਵਾਬ ਨਹੀਂ ਦਿੰਦੇ ਤਾਂ ਕਾਲੇ ਝੰਡੇ ਵਿਖਾਉਣ ਦਾ ਐਲਾਨ ਕੀਤਾ ਗਿਆ ਵਾ। ਇਸ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਸਾਰੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਇਹਨਾਂ ਦਾ ਵਿਰੋਧ ਕਰ ਰਹੀਆਂ ਵਾ, ਬਾਕੀ ਲੋਕ ਕਰ ਰਹੇ ਆ, ਆਪਣੇ ਆਪ ਵੀ ਆਪਣੇ ਪੱਧਰ ਤੇ ਵੀ ਲੋਕ ਕਰ ਰਹੇ ਆ। ਉਹਨੂੰ ਹੋਰ ਵਧਾਇਆ ਜਾਵੇ।
ਤਾਂ ਜੋ ਜਿਹੜਾ ਇਹਨਾਂ ਜੋ ਇਹ ਕਰ ਰਹੇ ਆ, ਉਹਨਾਂ ਦਾ ਲੋਕਾਂ ਨੂੰ, ਲੋਕ ਉਹਨਾਂ ਪ੍ਰਤੀ ਜਾਗਰੂਕ ਹੋਣ ਤੇ ਇਹ ਜੋ ਪੰਜਾਬ ਦੇ ਨਾਲ ਧਰੋਹ ਕਮਾ ਰਹੇ ਆ, ਉਹ ਤੋਂ ਪਿੱਛੇ ਹਟਣ। ਇਹਨਾਂ ਨੇ ਜਿਸ ਤਰ੍ਹਾਂ ਪੁਲਿਸ ਰਾਜ ਕਾਇਮ ਕੀਤਾ, ਜਿਸ ਤਰੀਕੇ ਨਾਲ ਜਲ ਪ੍ਰਦੂਸ਼ਣ ਰੋਕਥਾਮ ਬਿੱਲ ਅਠਾਈ ਮਾਰਚ ਨੂੰ ਪਾਸ ਕਰਕੇ ਖੁੱਲ੍ਹੀ ਛੋਟ ਦਿੱਤੀ ਉਦਯੋਗਪਤੀਆਂ ਨੂੰ ਵੀ ਉਹ ਪੰਜਾਬ ਦੇ ਦਰਿਆਵਾਂ 'ਚ, ਡਰੇਨਾਂ 'ਚ ਜਿੰਨਾ ਮਰਜ਼ੀ ਗੰਦਾ ਪਾਣੀ ਪਾਉਣ ਤੇ ਧਰਤੀ ਹੇਠ ਬੋਰ ਕਰਕੇ ਪਾਉਣ, ਤਿੰਨ ਕਰੋੜ ਲੋਕਾਂ ਦੀਆਂ ਲਾਸ਼ਾਂ ਵਿਛਾ ਕੇ ਆਪਣਾ ਆਪਣਾ ਮੁਨਾਫਾ ਕਮਾਉਣ ਤੇ ਆਪਣਾ ਵਿਕਾਸ ਕਰਨ। ਇਹ ਭਗਵੰਤ ਮਾਨ ਜੋ ਕਰ ਰਿਹਾ, ਲੋਕਾਂ ਨੂੰ ਮਨਜ਼ੂਰ ਨਹੀਂ ਹੈਗਾ। ਜਿਸ ਤਰ੍ਹਾਂ ਸਿੱਖਿਆ ਕ੍ਰਾਂਤੀ ਦੇ ਨਾਂ ਦੇ ਉੱਤੇ ਇਹਨਾਂ ਨੇ ਜੋ ਇਹਨਾਂ ਦੀ ਫੂਕ ਨਿਕਲੀ ਹੈ, ਜਿਸ ਤਰੀਕੇ ਨਾਲ ਜਿਹੜੇ ਕੇਂਦਰ ਸਰਕਾਰ ਦੀਆਂ ਜੋ ਨੀਤੀਆਂ ਵਾ, ਉਹਨਾਂ ਨੂੰ ਅੱਖਾਂ ਮੀਟ ਕੇ ਲਾਗੂ ਕਰ ਰਿਹਾ। ਭਾਰਤਮਾਲਾ ਪ੍ਰੋਜੈਕਟ ਦੇ ਅਧੀਨ ਲੋਕਾਂ ਨੂੰ ਕੁੱਟ ਕੇ ਸੜਕਾਂ ਬਣਾਉਣ ਦੀ ਗੱਲ ਕਰ ਰਿਹਾ, ਜਦੋਂ ਕਿ ਭੂਮੀ ਗ੍ਰਹਿਣ ਐਕਟ ਦੋ ਹਜ਼ਾਰ ਤੇਰਾਂ ਅਜੇ ਤੱਕ ਲਾਗੂ ਨਹੀਂ ਕੀਤਾ। ਇਸੇ ਤਰੀਕੇ ਦੇ ਨਾਲ ਜਿਹੜਾ ਸਿੱਖਿਆ ਨੀਤੀ ਉਹਨਾਂ ਨੇ ਭੇਜੀ ਆ, ਉਹਦਾ ਵਿਰੋਧ ਨਹੀਂ ਕਰ ਰਿਹਾ, ਵੱਧ ਅਧਿਕਾਰਾਂ ਦੀ ਗੱਲ ਨਹੀਂ ਕਰ ਰਿਹਾ। ਜਿਹੜੇ ਅਧਿਕਾਰ ਮਿਲੇ ਹੀ ਰਾਜਾਂ ਨੂੰ, ਉਹ ਵੀ ਖੁਆ ਲਏ ਆ। ਉਹ ਮਿਊਨਿਸਪਲ ਕਮੇਟੀਆਂ ਬਣਾਉਣ ਜਾ ਰਹੇ ਆ ਕੇਂਦਰ ਸਰਕਾਰ। ਜਿਸ ਤਰ੍ਹਾਂ ਤਾਮਿਲਨਾਡੂ ਸਰਕਾਰ ਨੇ ਕਮਿਸ਼ਨ ਬਣਾਇਆ, ਇਹਦੇ ਉੱਤੇ ਕਮੇਟੀ ਬਣਾਈ ਆ, ਉਹ ਵੱਧ ਅਧਿਕਾਰਾਂ ਦੀ ਜਿਹੜੀ ਘੋਖ ਕਰਕੇ ਉਹ ਆਪਣੀ ਰਿਪੋਰਟ ਦੇਊਗੀ। ਉਸ ਤਰੀਕੇ ਦੀ ਰਿਪੋਰਟ ਪੰਜਾਬ, ਉਸ ਤਰੀਕੇ ਦੀ ਕਮੇਟੀ ਪੰਜਾਬ 'ਚ ਕਿਉਂ ਨਹੀਂ ਬਣਾਈ ਜਾ ਸਕਦੀ? ਇਸ ਕਰਕੇ ਇਹ ਪੂਰੀ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਟੁੱਟ ਚੁੱਕੀ ਸਰਕਾਰ ਆ, ਪੰਜਾਬ ਦੇ ਲੋਕਾਂ ਤੋਂ ਨਕਾਰੀ ਹੋਈ ਸਰਕਾਰ ਆ। ਇਸ ਦਾ ਵੱਧ ਤੋਂ ਵੱਧ ਵਿਰੋਧ ਕਰੋ, ਵੱਧ ਤੋਂ ਵੱਧ ਭਾਜਪਾ ਦਾ ਵੀ, ਕੇਂਦਰ ਸਰਕਾਰ ਦਾ ਵੀ ਤੇ ਇਹਦੀ ਪੰਜਾਬ ਸਰਕਾਰ ਭਗਵੰਤ ਮਾਨ ਦਾ ਵੀ ਤਕੜੇ ਹੋ ਕੇ ਵਿਰੋਧ ਕਰੋ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਥਾਂ ਥਾਂ ਤੇ ਪਿਛਲੇ ਦਿਨਾਂ ਤੋਂ ਵਿਰੋਧ ਕੀਤਾ ਜਾ ਰਿਹਾ। ਜਿਸ ਤਰੀਕੇ ਨਾਲ ਤਰਨਤਾਰਨ ਦੇ ਵਿੱਚ ਲਾਲਜੀਤ ਭੁੱਲਰ ਦਾ ਵਿਰੋਧ ਕੀਤਾ ਗਿਆ, ਉਹ ਆ ਹੀ ਨਹੀਂ ਸਕਿਆ ਨੌਸ਼ਹਿਰਾ ਪੰਨੂਆਂ। ਇਸੇ ਤਰ੍ਹਾਂ ਮਨਜਿੰਦਰ ਸਿੰਘ ਲਾਲਪੁਰਾ ਚੋਹਲੇ ਸਾਹਿਬ ਨਹੀਂ ਆ ਸਕਿਆ। ਇਸੇ ਤਰ੍ਹਾਂ ਜਿਹੜਾ ਟੌਂਗ ਆ ਬਾਬਾ ਬਕਾਲਾ ਦਾ ਵਿਧਾਇਕ, ਉਹਨੂੰ ਉਹਦਾ ਵਿਰੋਧ ਕੀਤਾ ਗਿਆ ਵਾ। ਤੇ ਕਸ਼ਮੀਰ ਸਿੰਘ ਸੋਹਲ ਨੂੰ ਜਿਹੜਾ ਪਿੰਡ ਠਰੂ ਦੇ ਵਿੱਚ ਕੱਲ੍ਹ ਉਹਨੇ ਪ੍ਰੋਗਰਾਮ ਰੱਖਿਆ ਸੀ, ਉੱਥੇ ਜਾ ਹੀ ਨਹੀਂ ਸਕਿਆ ਜਦੋਂ ਲੋਕਾਂ ਨੇ ਵਿਰੋਧ, ਕਿਸਾਨਾਂ ਨੇ, ਮਜ਼ਦੂਰਾਂ ਨੇ ਵਿਰੋਧ ਕੀਤਾ ਵਾ। ਇਸੇ ਤਰੀਕੇ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਵੱਡਾ ਵਿਰੋਧ ਹੋ ਰਿਹਾ ਵਾ, ਉਹ ਮੁੱਖ ਮੰਤਰੀ ਟਪਿਆਲੇ ਨਹੀਂ ਜਾ ਸਕਿਆ। ਬਾਕੀ ਥਾਵਾਂ ਤੇ ਜਿਹੜਾ ਹੈਗਾ ਇਹਨਾਂ ਦੇ ਕੋਈ ਚੇਅਰਮੈਨ ਹੈ ਜਾਂ ਉਹਨਾਂ ਦੇ ਵਿਰੋਧ ਵੱਡੇ ਪੱਧਰ ਤੇ ਕੀਤੇ ਜਾ ਰਹੇ ਆ। ਤੇ ਰਮਨ ਬਹਿਲ ਦਾ ਜਿਹੜਾ ਗੁਰਦਾਸਪੁਰ ਦੇ ਵਿੱਚ ਵੱਡਾ ਵਿਰੋਧ ਹੋਇਆ ਵਾ, ਸ਼ੈਰੀ ਕਲਸੀ ਦਾ ਹੋਇਆ ਵਾ, ਜਿਹੜਾ ਹੈਗਾ ਵਾ ਜਗਰੂਪ ਸਿੰਘ ਸੇਖਵਾਂ ਉਹਦਾ ਹੋਇਆ ਵਾ। ਤੇ ਇਸ ਤੋਂ ਇਲਾਵਾ ਜਿਹੜੇ ਹੋਰ ਇਹਨਾਂ ਦੇ ਇਸ ਤਰ੍ਹਾਂ ਹੁਸ਼ਿਆਰਪੁਰ ਦੇ ਵਿੱਚ, ਇਸ ਤਰ੍ਹਾਂ ਫਿਰੋਜ਼ਪੁਰ ਦੇ ਵਿੱਚ ਜਿਹੜਾ ਭੁੱਲਰ ਆ ਉਹਦਾ ਹੋਇਆ ਵਾ, ਦਹੀਆ ਦਾ ਹੋਇਆ ਵਾ, ਜਿਹੜਾ ਆਪਣਾ ਨਰੇਸ਼ ਕਟਾਰੀਆ ਦਾ ਹੋਇਆ ਵਾ। ਤੇ ਇਹਨਾਂ ਦੇ ਜਿੰਨੇ ਵੀ ਇਹ ਵਿਧਾਇਕ ਆ, ਉਹਨਾਂ ਸਾਰਿਆਂ ਦਾ ਵੱਡੇ ਪੱਧਰ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਵਿਰੋਧ ਹੋਣਾ। ਆਉਣ ਵਾਲੇ ਸਮੇਂ 'ਚ ਇਹ ਵਿਰੋਧ ਵੱਡੇ ਪੱਧਰ ਤੇ ਹੋਏਗਾ। ਇਸੇ ਤਰੀਕੇ ਦੇ ਨਾਲ ਕਪੂਰਥਲੇ ਦੇ ਵਿੱਚ ਸੱਜਣ ਸਿੰਘ ਚੀਮਾ ਜੋ ਇਹਨਾਂ ਦਾ ਹਲਕਾ ਇੰਚਾਰਜ ਆ, ਉਹਦਾ ਵਿਰੋਧ ਕੀਤਾ ਜਾ ਰਿਹਾ, ਬਾਬੇ ਸੀਚੇਵਾਲ ਦਾ ਵਿਰੋਧ ਕੀਤਾ ਜਾ ਰਿਹਾ। ਬਾਕੀ ਪੂਰੇ ਪੰਜਾਬ ਦੇ ਵਿੱਚ ਮੈਸਰਖਾਨਾ ਦਾ ਜਿਹੜਾ ਵਿਧਾਇਕ ਆ ਜਾਂ ਹੋਰ ਥਾਵਾਂ ਤੇ ਜਿੰਨੇ ਵੀ ਮਾਲਵੇ ਦੇ ਵਿੱਚ ਵਿਧਾਇਕ ਆ, ਉਹਨਾਂ ਦਾ ਵੱਡੇ ਪੱਧਰ ਤੇ ਜਿਹੜਾ ਵਿਰੋਧ ਆ ਕੀਤਾ ਜਾ ਰਿਹਾ ਤੇ ਆਉਣ ਵਾਲੇ ਸਮੇਂ 'ਚ ਵੀ ਇਹ ਵਿਰੋਧ ਲਗਾਤਾਰ ਜਾਰੀ ਰਹਿਣਗੇ। ਜਿਸ ਤਰ੍ਹਾਂ ਛਾਂਝਲੀ ਦੇ ਵਿੱਚ ਕਿਸਾਨਾਂ ਨੇ ਸੰਗਰੂਰ ਦੇ ਵਿੱਚ ਕੀਤਾ, ਭਗਵੰਤ ਮਾਨ ਦਾ ਵਿਰੋਧ ਕੀਤਾ ਵਾ, ਇਸ ਇਹ ਲਹਿਰ ਹੋਰ ਵੱਡੀ ਕਰ ਦਿਓ ਤਾਂ ਜੋ ਇਹਨਾਂ ਦੀ ਸੁਰਤ ਟਿਕਾਣੇ ਲਿਆਈਏ, ਜਿਹੜਾ ਇਹਨਾਂ ਨੇ ਰਵੱਈਆ ਅਪਣਾਇਆ, ਤੇ ਆਪਣੇ ਸੰਘਰਸ਼ ਨੂੰ ਆਪਾਂ ਆਉਣ ਵਾਲੇ ਸਮੇਂ 'ਚ ਹੋਰ ਤੇਜ਼ ਕਰਕੇ ਕਿਸਾਨਾਂ ਮਜ਼ਦੂਰਾਂ ਦੀ ਜਿਹੜੀ ਲਹਿਰ ਆ, ਜਿਹੜੀ ਕਿਸਾਨਾਂ ਮਜ਼ਦੂਰਾਂ ਦੇ ਹੱਕਾਂ ਦੀ ਲਹਿਰ ਆ, ਪੰਜਾਬ ਦਾ ਪਾਣੀ ਬਚਾਉਣ ਦੀ, ਪੰਜਾਬ ਦਾ ਵਿਰਸਾ ਬਚਾਉਣ ਦੀ, ਪੰਜਾਬ ਦੀ ਖੇਤੀ ਬਚਾਉਣ ਦੀ, ਪੰਜਾਬ ਦੀਆਂ ਫਸਲਾਂ ਨਸਲਾਂ ਬਚਾਉਣ ਦੀ, ਪੰਜਾਬ ਦਾ ਵਜੂਦ ਬਚਾਉਣ ਦੀ, ਉਹਦੇ ਵਾਸਤੇ ਆਪਾਂ ਤਗੜੇ ਹੋ ਕੇ ਆਉਣ ਵਾਲੇ ਸਮੇਂ 'ਚ ਲੜੀਏ। ਚੜ੍ਹਦੀ ਕਲਾ ਲੋਕਾਂ ਦੀ ਹੋਊਗੀ।